ਸਾਰੇ ਕਿਸਾਨ ਭਰਾਵਾਂ ਦਾ ਬਾਈ ਆਪਣੇ ਸ਼ਰਮਾ ਟਰੈਕਟਰ ਸੇਲ ਤਲਵੰਡੀ ਸਾਬੋ ਬੇਤੇ ਸਵਾਗਤ ਆ ਬਾਈ ਅੱਜ ਬੁੱਧਵਾਰ ਦੀ ਮੰਡੀ ਆ ਬਾਈ ਤੁਹਾਡੇ ਵਾਸਤੇ ਜਮਈ ਦੋ ਜਾਇਜ ਦੇ ਰੇਟਾਂ ਦੇ ਟਰੈਕਟਰ ਲਿਆਏ ਬਾਈ ਆਪਾਂ 1852 1735 ਬਾਈ ਠੀਕ ਆ ਬਾਈ ਤੇ ਵੀਡੀਓ ਨਾਲ ਲਾਸਟ ਤੱਕ ਬਣੇ ਰਹੋ ਬਾਈ ਚੈਨਲ ਨੂੰ ਤੁਹਾਡੇ ਪੇਜ ਦੀ ਸਪੋਰਟ ਦੀ ਲੋੜ ਆ ਬਾਈ ਠੀਕ ਆ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਬਾਈ ਸਟਾਰਟ ਕਰਦੇ ਆ 7852 ਸਵਰਾਜ ਆ ਗਿਆ ਬਾਈ 99 ਮਾਡਲ ਅੰਦਰ ਪੰਪ ਬਾਈ ਟਰੈਕਟਰ ਪੇਂਟ ਹੋਇਆ ਚਿਰਦਾ ਕਮੀ ਗੋਇਣੀ ਡੈਕਟਰ ਗੇਅਰ ਇੰਜਨ ਨਾਲ ਰਪੀਆ ਰਪੀਆ ਟਰੈਕਰ ਹੈ ਗਿਆ ਮਗਰਲੇ 60 65 ਬੈਤੇ ਬਾਈ ਠੀਕ ਹੈ ਜੀ ਗੇਅਰ ਇੰਜਨ ਦਾ ਫੁੱਲ ਚੰਗਾ ਬਾਈ ਵਾਕੇ ਲੈ ਜਾਓ ਮੈਂਪਰ ਬੋਂਪਰ ਚੰਗਾ ਲੱਗਿਆ 96 ਮਾਡਲ ਆ ਗਿਆ ਬਾਈ ਇਹ ਇੱਕ ਲੱਖ 60000 ਹੋ ਗਿਆ ਡੈਕਟਰ ਦਾ ਮੰਡੀ ਵਾਲਾ ਰੇਟ ਬਾਈ ਠੀਕ ਟਰੈਕਟਰ ਦੇਵਾਂਗੇ ਬਾਈ ਆਪਾਂ ਜਿਹੜਾ ਆਪਣੇ ਚੈਨਲ ਤੇ ਵੀਡੀਓ ਦੇਖ ਕੇ ਉਹ 1 ਲੱਖ ਤੇ 25000 ਦਾ 852 ਠੀਕ ਗੇਅਰ ਇੰਜਨਾਂ ਜਾਵਾ ਸਿਆਣਾ ਹੀ ਆ ਬਾਈ ਠੀਕ ਹੈ ਤੇ ਸੌਦਾ ਜਿੱਥੇ ਮਰਜ਼ੀ ਹੋ ਜਾ ਬਾਈ ਆਪਣਾ ਚਾਬੀ ਨਾਲ 10000 ਰੁਪਏ ਛੋੜੋ ਠੀਕ ਹੈ ਅੱਗੇ ਦਿਖਾ ਦੇ ਤੂੰ 35 ਵਾਲਾ ਸਵਰਾਜ ਬਾਈ 10 ਮਾਡਲ ਆ ਇਹ ਬਾਈ ਜਮੇ ਜਾਏ ਜੇ ਰੇਟ 'ਚ ਦੇਣਾ ਠੀਕ ਕੋਈ ਵੀ ਨਹੀਂ ਦਿੰਦਾ ਜਿੱਥੇ ਮਰਜੀ ਭਗ ਜਾਓ ਬਾਈ ਜੇ ਟਰੈਕਟਰ ਜਨ ਨੁਕਸ ਹੋਇਆ ਆਪਾਂ ਬੈਠੇ ਆ ਟਰੈਕਟਰ ਪੁੱਠਾ ਝਾੜ ਜਿਓ ਬਾਈ ਠੀਕ 10 ਮਾਡਲ ਆ ਗਿਆ ਬਾਈ ਇਹ ਮਗਲੇ ਟਾਇਰ ਆ ਗਏ 13 ਦੇ ਠੀਕ ਟਾਇਰ ਰਹਿ ਗਿਆ ਟਰੈਕਟਰ ਦੇ 70 ਤੋਂ 75 ਪੈਸੇ تھے 80 ਮੰਨਣੇ 80 ਮੰਨ ਲਾ ਮੂਹਰ ਲੈ ਗਿਆ 60 65 ਪੈਸੇ ਬਾਈ ਐਮ ਆਰ ਤੋਂ ਦੇ ਟਰੈਕਟਰ ਸਾਰਾ origignal ਆ ਕੱਲੇ ਮਗਰਿਆਂ ਦੇ ਟੱਚਿੰਗ ਹੋਈ ਆ ਬਾਈ ਠੀਕ ਆ ਠੀਕ ਆ ਜਾਂ ਮਾੜੀ ਮੋਟੀ ਆ ਇਥੋਂ ਜੰਮੀ ਮਣੀ ਮੋਟੂ ਹੀ ਹੋਈ ਐ ਸੋਹਾਂ ਜੀ ਦਾ ਠੀਕ ਬਾਕੀ ਸਾਰਾ ਬਾਹਰ ਨਟ ਦਾ ਪੱਲਿਆਂ ਦਾ ਚਿੱਟੀ ਬੱਟੀ ਦਾ ਅਰੀਜਨਲ ਟਰੈਕਟਰ ਦਾ ਰੇਟ ਚੈੱਕ ਕਰਾਦੇ 2,85,000 ਟਰੈਕਟਰ ਦੇਵਾਂਗੇ ਹਾਂ ਨਾ 2,35,000 2,35,000 ਠੀਕ ਆ ਨੰਬਰ ਰੋਡ ਕਰ ਲਓ ਬਾਈ ਇਹ ਵੀਡੀਓ ਵਧੀਆ ਲੱਗੀ 94787 49300 ਕਰ ਲਓ ਕੋਈ ਕਮਿਸ਼ਨ ਨਹੀਂ ਬਾਈ ਚਾਬੀ ਨਾਲ 1000 ਰੁਪਏ ਛੋੜ ਟਰੈਕਟਰ ਮਿਲਣਗੇ ਬਾਈ ਤੁਹਾਨੂੰ ਤਲਵੰਡੀ ਸਾਹਿਬ ਠੀਕ ਆ ਬਾਈ ਤੇ ਟਰੈਕਟਰਾਂ ਦਾ ਬਾਈ ਕਮੀ ਕੋਈ ਨਹੀਂ ਵਾਕੇ ਦਸੰਦੀ ਕਰਕੇ ਲੈ ਜਾਓ ਆ ਠੀਕ ਠੀਕ ਹੈ ਬਾਈ ਸਾਡੇ ਕੋਲ ਠੱਗਾ ਠੋਰ ਗਿਆ ਵਾਲਾ ਕੰਮ ਨਹੀਂ ਬਾਈ ਜਿਵੇਂ ਮਰਜ਼ੀ ਡਾਕਟਰ ਕਾਢ ਕੇ ਲੈ ਜਾਓ ਠੀਕ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ ਬਾਈ ਧੰਨਵਾਦ